ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਅੱਜ ਅਸੀਂ ਖੜੇ ਹਾਂ ਮਹਿਲ ਖੁਰਦ ਤੇ ਜ਼ਿਲ੍ਹਾ ਬਰਨਾਲਾ, ਤੇ ਆਪਾਂ ਨੂੰ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਆਪਣੇ ਘਰ ਦੇ ਵਿੱਚ ਬੂਟੇ ਲਾਉਣੇ ਚਾਹੀਦੇ ਨੇ, ਵਿਰਾਸਤੀ ਰੁੱਖ ਲਾਉਣੇ ਚਾਹੀਦੇ ਨੇ, ਕਿਉਂਕਿ ਇਸ ਵਾਰ ਨਾ ਕਾਫੀ ਗਰਮੀ ਵੱਧ ਗਈ। ਗਰਮੀ ਵਧਣ ਨਾਲ ਆਪਾਂ ਸਾਰੇ ਜਾਣਦੇ ਹਾਂ, ਮਤਲਬ ਵਾਤਾਵਰਨ ਵੀ ਗਰਮ ਹੋ ਗਿਆ, ਆਪਣੀ ਪਿਰਥਵੀ ਤੇ ਆਪਣੇ ਜੀਵ ਜੰਤੂ ਗਰਮੀ ਨਾਲ ਬਹੁਤ ਜ਼ਿਆਦਾ ਮਰ ਰਹੇ ਨੇ, ਤੇ ਇਨਸਾਨ ਨੂੰ ਵੀ ਤੁਹਾਨੂੰ ਪਤਾ ਹੀ ਹੈ, ਬਹੁਤ ਜ਼ਿਆਦਾ ਤਾਪਮਾਨ ਵਧਣ ਦੇ ਕਾਰਨ ਬਹੁਤ ਦਿੱਕਤ ਆਉਂਦੀਆਂ ਨੇ ਆਪਾਂ ਨੂੰ, ਹਨਾ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ, ਮੈਂ ਤੇ ਮੇਰੇ ਧਰਮ ਪਤਨੀ ਕਿਰਨਪਾਲ ਵੱਲੋਂ ਅਸੀਂ ਪਿੰਡ-ਪਿੰਡ ਬੂਟੇ ਲਾ ਰਹੇ ਹਾਂ। ਤੇ ਅੱਜ ਅਸੀਂ ਇੱਥੇ ਮਹਿਲ ਖੁਰਦ ਖੜੇ ਹਾਂ। ਤੇ ਅਸੀਂ ਇਹੀ ਵੀਰ ਜੀ ਨੂੰ ਵੀ ਕਹਿਣੇ ਅਸੀਂ ਵੀ ਆਪਣੇ ਵਿੱਚ, ਆਪਣੇ ਪਿੰਡ ਵਿੱਚ ਵੱਧ ਤੋਂ ਵੱਧ ਬੂਟੇ ਲਾਓ ਤੇ ਪੰਛੀਆਂ ਲਈ ਰਹਿਣ ਬਸੇਰੇ ਲਾਓ, ਕਿਉਂਕਿ ਪਹਿਲਾਂ ਪੰਛੀ ਸੀ ਜਿਹੜੇ ਆਪਣੇ ਘਰਾਂ ਦੇ ਵਿੱਚ ਰਹਿੰਦੇ ਸੀ, ਅੱਜ ਉਹ ਚੀਜ਼ਾਂ ਖਤਮ ਹੋ ਗਈਆਂ। ਇਸ ਕਰਕੇ ਸਾਨੂੰ ਪੰਛੀ ਰਹਿਣ ਬਸੇਰੇ ਦੀ ਜ਼ਰੂਰਤ ਪਈ। ਬਾਕੀ ਅਸੀਂ ਇੱਥੇ ਅੱਜ ਮਹਿਲ ਖੁਰਦ ਆਏ ਹਾਂ, ਸਾਡੇ ਵੱਡੇ ਵੀਰ ਨੇ ਹਿੰਮਤ ਸਿੰਘ, ਇਹ ਤੁਹਾਨੂੰ ਆਪਣੇ ਪਿੰਡ ਬਾਰੇ ਤੇ ਵਾਤਾਵਰਨ ਬਾਰੇ ਕੁਝ ਜਾਣਕਾਰੀ ਦੇਣਗੇ। ਹਾਂ ਵੀਰ ਜੀ।
ਹਾਂਜੀ, ਸਾਡਾ ਪਿੰਡ ਮਹਿਲ ਖੁਰਦ। ਸਾਡੇ ਪਿੰਡ ਮੇਰੇ ਸਾਥੀ ਅ, ਮਲਕੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ, ਕਿਉਂਕਿ ਅੱਜ ਦੀ ਸ੍ਰਿਸ਼ਟੀ ਦੇ ਵਿੱਚ ਦੇਖਿਆ ਕਿ ਬਹੁਤ ਜ਼ਿਆਦਾ ਗਰਮੀ ਵੱਧ ਗਈ ਹੈ। ਗਰਮੀ ਵਧਣ ਦੇ ਕਾਰਨ ਕਿਤਨੇ ਜਾਨਵਰ ਮਰੇ, ਕਿਤਨਾ ਅ, ਜਨਸੰਖਿਆ ਕੋ ਕਿਤਨੀ ਪ੍ਰੋਬਲਮ ਆਈ ਹੈ। ਇਹ ਪ੍ਰੋਬਲਮ ਤभी ਆਈ ਆ ਕਿਉਂਕਿ ਅੱਜ का ਵਾਤਾਵਰਨ ਖਰਾਬ ਹੋ ਰਹਾ ਹੈ ਔਰ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ। ਗਰਮੀ ਇਸ ਲਈ ਵੱਧ ਰਹੀ ਹੈ ਕਿ ਪੌਦਾ ਬਹੁਤ ਜ਼ਿਆਦਾ ਕੱਟੇ ਜਾ ਰਹੇ हैं। ਰੋਡ ਬਣੇ ਆ, ਰੋਡਾਂ ਕੇ ਉੱਪਰ ਪੌਦੇ ਪੂਰੇ ਖਤਮ ਹੋ ਰਹੇ हैं। ਇਸ ਲਈ ਅੱਜ ਅ, ਸਾਰਿਆਂ ਨੂੰ ਇਹੀ ਉਪਰਾਲਾ ਕਰਨ ਬਾਰੇ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਮਲਕੀਤ ਸਿੰਘ ਨੇ ਉਪਰਾਲਾ ਕਰ ਰਹੇ ਨੇ, ਇਸ ਦੇ ਨਾਲ ਸਾਨੂੰ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ। ਆਪਣੇ ਪਿੰਡ ਪਿੰਡ, ਆਪਣੇ ਘਰ ਘਰ ਪੌਦੇ ਲਾਉਣੇ ਚਾਹੀਦੇ ਨੇ, ਤਾਂ ਕਿ ਆਉਣ ਵਾਲੀ ਸ੍ਰਿਸ਼ਟੀ ਨੂੰ ਬਚਾ ਸਕੀਏ। ਔਰ ਵੱਧ ਤੋਂ ਵੱਧ ਜੋ ਕਿ ਜਾਨਵਰਾਂ ਕੇ ਲਈ ਵੀ ਆਪਾਂ ਨੂੰ ਹੀ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਪੇੜ ਖਤਮ ਹੋ ਗਏ, ਜਾਨਵਰ ਕਿੱਥੇ ਰਹਿਣਗੇ? ਇਸ ਲਈ ਅ, ਜਿੰਨਾ ਵੀ ਕਿਸੇ ਤੋਂ ਹੋ ਸਕਦਾ ਹੈ ਕਿ ਜਾਨਵਰਾਂ ਲਈ ਉਹਨਾਂ ਦੇ ਆਲ੍ਹਣੇ ਬਣਾਓ, ਉਹਨਾਂ ਦਾ ਵਸੇਬਾ ਕਰਨ ਵਾਸਤੇ ਜਿੰਨਾ ਵੀ ਹੋ ਸਕਦਾ ਉਨਾ ਆਪਣਾ ਯੋਗਦਾਨ ਪਾਓ। ਸਤਿ ਸ੍ਰੀ ਅਕਾਲ ਜੀ।
ਦੋ ਕੁੜੀਆਂ ਸੀ, ਇੱਕ ਮੁੰਡਾ ਸੀ। ਮੁੰਡੇ ਦਾ ਨਾਂ ਜੋਨੀ ਸੀ, ਕੁੜੀ ਦਾ ਨਾਂ ਸੁੱਖੀ ਸੀ, ਇੱਕ ਦਾ ਨਾਂ, ਛੋਟੇ ਦਾ ਨਾਂ ਪਤਾ ਨਹੀਂ ਕੀ ਸੀ।
ਉੱਪਰ ਉੱਪਰ ਲਾਉਂਦੇ ਆ ਜੀ।
ਨਾਲ ਹੀ ਫੋਨ ਆਪਣਾ ਆ ਗਿਆ ਫੋਨ ਨੰਬਰ।
ਉਹ ਚਿੜੀਆਂ ਆ ਵੀ ਗਈਆਂ ਨੇ।